ਦੂਰ ਦੁਰਾਡੇ ਪਿੰਡਾਂ ਤੋਂ, ਸਮੁੱਚੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ, ਹਰਿਆਣਾ, ਰਾਜਸਥਾਨ, ਬਾਕੀ ਸਟੇਟਾਂ ਤੋਂ ਜਿੰਨੇ ਵੀ ਤੁਸੀਂ ਸੰਗਤ ਪਹੁੰਚੀ ਹੈ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਨੂੰ ਲਗਭਗ 3 ਮਹੀਨੇ ਹੋ ਗਏ ਸਾਰੀ ਸੰਗਤ ਦੇ ਰੂਬਰੂ ਹੁੰਦਿਆਂ ਨੂੰ। ਜਿੱਥੋਂ ਤੱਕ ਆਪਾਂ ਜਸਟਿਸ ਦੀ ਗੱਲ ਕਰਦੇ ਹਾਂ ਤਾਂ ਕੰਮ ਬੜਾ ਸਲੋ ਚੱਲ ਰਿਹਾ। ਜੇ ਤਾਂ ਇਕੱਲਾ ਜਸਟਿਸ ਆਪਣੇ ਸ਼ੂਟਰਾਂ ਤੱਕ ਸੀਮਿਤ ਕਰ ਲਈਏ ਤਾਂ ਉਹ ਤਾਂ ਪੁਲਿਸ ਕਾਫੀ ਹੱਦ ਤੱਕ ਨੇੜੇ ਲੱਗ ਚੁੱਕੀ ਹੈ। ਇੱਕ ਬੰਦਾ ਹੀ ਰਹਿ ਗਿਆ ਫੜਨ ਵਾਲਾ ਤੇ ਜਾਂ ਜਿਹੜੇ ਦੋ ਬਾਹਰ ਬੈਠੇ ਨੇ। ਹੁਣ ਜਿਹੜੀ ਮੇਰੀ ਗੱਲ ਅਗਲੀ ਆ ਜਾਂਦੀ ਹੈ, ਮੈਂ ਚਾਹੁੰਦਾ ਵੀ ਜਿਨ੍ਹਾਂ ਨੇ ਇਹ ਹਾਲਾਤ ਪੈਦਾ ਕੀਤੇ, ਮੇਰੇ ਦੋਸ਼ੀ ਗੋਲੀ ਕਰ ਮਾਰਨ ਵਾਲੇ ਨਹੀਂ ਹੈਗੇ, ਉਹ ਤਾਂ ਇੱਕ ਜਰੀਆ ਬਣੇ, ਚਾਹੇ ਉਹਨਾਂ ਨੇ ਫਿਰੌਤੀ ਲੈ ਲਈ ਜਾਂ ਉਹਨਾਂ ਨੂੰ ਉਹਨਾਂ ਨਾਲ ਜਿਹੜੇ ਐਸੋਸੀਏਟ ਬੰਦੇ ਸੀਗੇ, ਮੈਂ ਜਿਨ੍ਹਾਂ ਦਾ ਪਹਿਲਾਂ ਜ਼ਿਕਰ ਵੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਮੈਂ ਇੰਟਰਵਿਊ ਦੇ ਵਿੱਚ ਸਾਰਾ ਕੁਝ ਕਲੀਅਰ ਵੀ ਕਰੂੰਗਾ। ਉਹ ਹਲੇ ਤੱਕ ਬੰਦੇ ਸਾਰੇ ਬਾਹਰ ਫਿਰਦੇ ਨੇ ਜਾਂ ਤਾਂ ਬਾਹਰ ਭੱਜ ਗਏ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਬੇਨਤੀ ਕਰੀ ਹੈ ਵੀ ਇਹਨਾਂ ਬੰਦਿਆਂ ਦੇ ਨੱਥ ਪਾਓ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿਓ, ਜਿਹੜੇ ਜਿਹੜੇ ਵੀ ਇਨਵੋਲਵ ਹੈਗੇ ਆ, ਚਾਹੇ ਕਿਸੇ ਨੇ ਰੇਕੀ ਕਰਵਾਈ ਹੈ, ਚਾਹੇ ਕਿਸੇ ਨੇ ਸਿੱਧੂ ਦੇ ਖਿਲਾਫ ਸਾਜ਼ਿਸ਼ਾਂ ਘੜ ਕੇ, ਕਿਉਂਕਿ ਸਿੱਧੂ ਇੱਕ ਅਣਭੋਲ ਬੱਚਾ ਸੀ। ਜਦੋਂ ਡਿਗਰੀ ਕਰਨ ਗਿਆ, ਕਲਾ ਉਹਨੂੰ ਪਰਮਾਤਮਾ ਨੇ ਦਿੱਤੀ ਸੀ, ਪਰ ਘਰ ਦੀ ਬੈਕਗਰਾਉਂਡ, ਆਪਾਂ ਇੱਕ ਸਧਾਰਨ ਜ਼ਿਮੀਂਦਾਰ ਸੀ, ਕੋਈ ਪਿਓ ਦਾਦਾ ਪੋਲੀਟੀਸ਼ੀਅਨ ਲੀਡਰ ਜਾਂ ਕੋਈ ਵੱਡਾ ਅਫਸਰ, ਐਵੇਂ ਦੀ ਕੋਈ ਗੱਲ ਨਹੀਂ ਸੀ। ਆਪਾਂ ਮੱਧ ਵਰਗੀਆਂ ਦੇ ਵਿੱਚੋਂ 5-7 ਕਿੱਲਿਆਂ ਵਾਲੇ ਜ਼ਿਮੀਂਦਾਰ। ਔਰ ਇਹੋ ਜਿਹੇ ਹਾਲਾਤਾਂ 'ਚੋਂ ਉੱਠ ਕੇ ਬੱਚੇ ਦੇ ਵਿੱਚ ਚਿਣਗ ਸੀ ਕਲਾ ਦੀ, ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਔਰ ਸ਼ੁਰੂ ਦੇ ਵਿੱਚ ਉਹਨੂੰ ਲੱਗਿਆ ਵੀ ਜੋ ਵੀ ਮਿਲ ਗਿਆ ਮੈਂ ਆਪਣਾ ਕੰਮ ਕਰਾਂ, ਮੈਂ ਫੇਮ ਹੋ ਜਾ, ਮੈਂ ਮਸ਼ਹੂਰ ਹੋ ਜਾ, ਮੈਂ ਆਪਦੇ ਕੈਰੀਅਰ ਦੀਆਂ ਪੌੜੀਆਂ ਚੜ੍ਹਾਂ ਛੇਤੀ ਛੇਤੀ। ਹਰ ਇੱਕ ਨੂੰ ਕਾਹਲ ਹੁੰਦੀ ਹੈ, ਮੈਂ ਛੇਤੀ ਤਰੱਕੀ ਕਰਾਂ, ਮੈਂ ਜਲਦੀ ਜਲਦੀ ਕੰਮ ਨਿਬੇੜਾਂ। ਇਸ ਕਸ਼ਮਕਸ਼ ਦੇ ਵਿੱਚ ਜਿਹੜੇ ਬੰਦੇ ਨੂੰ ਪਹਿਲੇ ਮਿਲੇ ਉਹ ਠੀਕ ਹੀ ਨਹੀਂ ਮਿਲੇ।
ਜਿਵੇਂ ਜਿਵੇਂ ਪਹਿਲਾ Song ਆਇਆ, ਦੂਜਾ ਆਇਆ, ਜਦੋਂ ਤੋਂ ਉਹਨੇ ਆਪਣਾ ਕੰਮ ਵੱਖਰਾ, ਆਪਣਾ ਚੈਨਲ ਬਣਾਉਣ ਦੀ ਗੱਲ ਕੀਤੀ ਜਾਂ ਹੋਰ ਦੀ ਕੀਤੀ, ਤਾਂ ਜਿਹੜੇ ਵਿਰੋਧੀਆਂ ਨੇ ਜਿਹੜੇ ਹੱਥ ਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ। ਕਦੇ ਕਿਵੇਂ ਕਦੇ ਕਿਵੇਂ। ਉਹ ਮੈਂ ਬਾਹਲਾ ਵਿਸਤਾਰ 'ਚ ਨਾ ਜਾਵਾਂ ਕਿਉਂਕਿ ਮੈਂ ਵੀ ਇੱਕ ਭੋਗ 'ਤੇ ਜਾਣਾ ਮਾੜਾ ਅੱਧਾ ਘੰਟੇ ਲਈ। ਉਹਨਾਂ ਨੇ ਇਹਨਾਂ ਗੈਂਗਸਟਰਾਂ ਦੇ ਕੋਲੇ ਜਾ ਕੇ ਸਾਡੀਆਂ ਸ਼ਿਕਾਇਤਾਂ ਕਰਨੀ ਸ਼ੁਰੂ ਕਰ ਦਿੱਤੀ। ਦੇਖੋ, ਸਿੱਧੂ ਦਾ ਆਪਣਾ ਸਟੇਟਸ ਸੀ, ਆਪਣਾ ਸੁਭਾਅ ਸੀ। ਡਰ ਉਹਦੇ ਗਾਣੇ ਦੇ ਵਿੱਚ ਵੀ ਕਲੀਅਰ ਲਿਖਿਆ ਹੈ, ਡਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ। ਤੇ ਡਰਦਾ ਹੋਈ ਜ਼ਿੰਦਗੀ 'ਚ ਹੈ ਵੀ ਨਹੀਂ ਸੀ ਕਿਸੇ। ਬਥੇਰਾ ਉਹਨੂੰ ਧਮਕਾਇਆ ਗਿਆ, ਭਾਈ ਤੂੰ ਫਲਾਨੀ ਜਗ੍ਹਾ ਨਾ ਜਾ, ਮਾਰ ਦਿਆਂਗੇ, ਫਲਾਨੀ ਜਗ੍ਹਾ ਨਾ ਜਾ। ਉਹ ਕਹਿੰਦਾ ਯਾਰ ਜਿੱਦੇ ਆ ਗਈ ਉੱਦੇ ਕੋਈ ਟਲਦੀ ਨਹੀਂ, ਜਿੰਨੀ ਦਿੱਤੀ ਰੱਬ ਨੇ ਉਹ ਕੱਟੂ ਟੌਰ ਨਾ, ਗੱਲੀਂ ਬਾਤੀਂ ਸਾਨੂੰ ਇੱਥੇ ਬੜੇ ਮਾਰਦੇ। ਉਹ ਆਪਣਾ ਹਰ ਇੱਕ ਜੋ ਵੀ ਉਹਨੂੰ ਤੰਗ ਕਰਦਾ ਸੀ, ਉਹ ਗੀਤ ਰਾਹੀਂ ਜਵਾਬ ਦਿੰਦਾ ਸੀ। ਸ਼ਾਇਦ ਕੁਛ ਲੋਕ ਉਹਨੂੰ ਕਹਿੰਦੇ ਸੀ ਵੀ ਕੰਟਰੋਵਰਸੀਆਂ ਪੈਦਾ ਕਰਦਾ, ਪਰ ਉਹ ਕੰਟਰੋਵਰਸੀਆਂ ਪੈਦਾ ਨਹੀਂ ਕਰਦਾ ਸੀ। ਜਿੰਨੇ ਲੋਕ ਉਹਨੂੰ ਹੈਰਾਨ ਕਰਦੇ ਸੀ ਨਾ ਸਾਈਡ ਤੋਂ, ਔਰ ਉਸ ਚੀਜ਼ ਦਾ ਉਹ ਹਮੇਸ਼ਾ ਹੀ ਗਾਇਕੀ ਦੇ ਰਾਹੀਂ ਜਵਾਬ ਦਿੰਦਾ ਸੀ। ਜਿਵੇਂ ਮੈਂ ਪਿਛਲੀ ਵਾਰ ਮੈਨੂੰ ਬੜੇ ਆਪਣੇ ਪ੍ਰਸ਼ੰਸਕਾਂ ਨੇ ਵੀ ਵਿਚਾਰਿਆਂ ਨੇ ਕਿਹਾ ਵੀ ਤੁਸੀਂ ਅੰਕਲ ਐਂ ਨਾ ਕਿਹਾ ਕਰੋ ਵੀ ਮੇਰਾ ਪੁੱਤ ਸੋਹਣਾ ਨਹੀਂ ਸੀ। ਬੇਟਾ, ਮੈਂ ਨਹੀਂ ਕਹਿੰਦਾ ਸੀ ਵੀ ਮੇਰਾ ਮੁੰਡਾ ਸੋਹਣਾ ਨਹੀਂ ਸੀ, ਮਾਪਿਆਂ ਨੂੰ ਸਾਡੇ ਲਈ ਤਾਂ ਉਹ ਹੀਰੋ ਸੀ। ਪਰ ਕੁਛ ਲੋਕ ਨੀਚੇ ਕਮੈਂਟ ਕਰਦੇ ਸੀ, ਬਾਈ ਤੇਰੀ ਸ਼ਕਲ ਨਹੀਂ ਸੋਹਣੀ, ਬਾਈ ਤੂੰ ਤਾਂ ਜੇ ਕਰਦਾ, ਤੂੰ ਉਹ ਕਰਦਾ। ਕਈ ਨਫ਼ਰਤ ਕਰਨ ਵਾਲੇ ਲੋਕ ਉਹਨੂੰ ਇੱਦਾਂ ਦਾ ਕੁਝ ਲਿਖਦੇ ਸੀ, ਪਰ ਇਹਦਾ ਵੀ ਉਹਨੇ ਬਖੂਬੀ ਗਾਣੇ ਨਾਲ ਹੀ ਜਵਾਬ ਦਿੱਤਾ, ਕਿਸੇ ਨੂੰ ਬੋਲ ਕੇ ਨਹੀਂ ਕਿਹਾ। ਜੋ ਸ਼ਕਲ ਦਿੱਤੀ ਹੈ ਰੱਬ ਨੇ, ਸ਼ਕਲੋਂ ਤਾਂ ਭਾਵੇਂ ਰੰਗ ਰੂਪ ਖਾਸ ਦਾ, ਤਾਂ ਵੀ ਅੱਲ੍ਹੜਾਂ ਦੇ ਸੀਨੇ ਜਾਵਾਂ ਜੱਚ ਬੱਲੀਏ। ਮਤਲਬ ਹਰ ਇੱਕ ਗਾਣੇ ਨੂੰ ਉਹਨੇ ਆਪਣੇ ਸੰਗੀਤ ਦੇ ਜ਼ਰੀਏ ਜਵਾਬ ਦਿੱਤਾ। ਜੇ ਉਹਨੇ ਕਦੇ ਆਪਣੀ ਮਾਂ ਦੀ ਗੱਲ ਕੀਤੀ ਤਾਂ ਮਾਂ ਨੂੰ ਵੀ ਉਹਨੇ ਆਪਣੇ ਗੀਤਾਂ ਦੇ ਰਾਹੀਂ ਵਡਿਆਇਆ। ਪਿਓ ਦੀ ਗੱਲ ਕੀਤੀ ਤਾਂ ਉਹਨੇ ਆਪਣੇ ਗੀਤਾਂ ਦੇ ਰਾਹੀਂ ਵਡਿਆਇਆ। ਉਹਦੀਆਂ ਜਿੰਨੀਆਂ ਭਾਵਨਾਵਾਂ ਸੀਗੀਆਂ, ਤੁਸੀਂ ਦੇਖੋ ਕਿੰਨੀ ਵੱਡੀ ਗੱਲ ਕੀਤੀ ਸਿੱਧੂ ਨੇ। ਇੱਕ ਦਿਨ ਮੈਂ ਉਹਨੂੰ ਪੱਤਰਕਾਰ ਨੇ ਸਵਾਲ ਪੁੱਛਿਆ ਵੀ ਤੇਰੇ ਮਾਂ ਤੇ ਵੀ ਗਾਣੇ ਆ ਗਏ ਆ, ਤੇਰੇ ਪਿਓ ਤੇ ਵੀ ਤੂੰ ਗਾਣੇ ਲਿਖਤੇ, ਧੀ ਤੇ ਤੂੰ ਗਾਣਾ ਨਹੀਂ ਲਿਖਿਆ। ਤਾਂ ਉਹਨੇ ਬੜੇ ਸਮਾਈਲ ਦਿੰਦੇ ਹੋਏ ਨੇ ਗੱਲ ਕਹੀ, ਕਹਿੰਦਾ ਕੋਈ ਨਹੀਂ, ਜਦੋਂ ਮੈਂ ਧੀ ਨੂੰ ਜਨਮ ਦੇਵਾਂਗਾ ਮੈਂ ਧੀ ਤੇ ਵੀ ਲਿਖੂੰਗਾ। ਜਦੋਂ ਮੈਂ ਧੀ ਦੀ ਫੀਲਿੰਗ ਨਾਲ ਅਟੈਚ ਹੋਊਂਗਾ ਨਾ, ਮੇਰੇ ਆਪਦੇ ਘਰੇ ਧੀ ਹੋਊਗੀ, ਤਾਂ ਫਿਰ ਉਸ ਤੋਂ ਵਧੀਆ ਐਕਸਪੀਰੀਅੰਸ ਹੋਰ ਹੋ ਨਹੀਂ ਸਕਦਾ ਕੋਈ। ਤੇ ਜਦੋਂ ਮੇਰੇ ਧੀ ਆਊਗੀ ਤਾਂ ਮੈਂ ਧੀ ਤੇ ਵੀ ਗਾਣਾ ਲਿਖੂੰਗਾ। ਤਾਂ ਕਿੱਡੀ ਵੱਡੀ ਗੱਲ ਸੀ। ਲੱਖ ਕਹਿ ਦੇ ਬਗਾਨੀਆਂ ਸਾਡੀ ਜੇ ਆ ਵੋ ਆ, ਵੀਰੋ ਇੱਕ ਪੇਟੋਂ ਜਨਮ ਲਏ ਬਿਨਾਂ ਭੈਣ ਨਹੀਂ ਬਣਦੀ, ਇੱਕ ਪੇਟੋਂ ਜਨਮ ਲਏ ਬਿਨਾਂ ਧੀ ਨਹੀਂ ਬਣਦੀ। ਇੱਕ 26-27 ਸਾਲਾਂ ਦਾ ਅੱਲ੍ਹੜ ਜਵਾਕ ਇਹੋ ਜਿਹੀਆਂ ਬਜ਼ੁਰਗਾਂ ਵਾਲੀ ਸੋਚ ਰੱਖੇ, ਸਿਰ ਤੇ ਕੇਸ, 155 ਮੁਲਕਾਂ ਦੇ ਵਿੱਚ ਪੱਗ ਪਹੁੰਚੀ ਸਾਡੀ। ਤੁਸੀਂ YouTube ਦੇ ਉੱਤੇ ਦੇਖੀ ਹੋਣੀ ਹੈ ਬਲਜੀਤ ਪਰਮਾਰ ਦੀ ਰਿਪੋਰਟ। ਮੈਂ ਐਨਕਾਂ ਵਾਲੇ ਬਜ਼ੁਰਗ ਨੇ ਵਿਚਾਰੇ ਭਾਈ ਸਾਹਿਬ, ਬਹੁਤ ਵਧੀਆ ਉਹਨਾਂ ਦੀ ਜਰਨਲਿਜ਼ਮ ਬਹੁਤ ਵਧੀਆ ਕਰਦੇ ਨੇ ਵਿਚਾਰੇ ਉਹ। ਮੈਂ ਸੁਣੇ ਉਹਨਾਂ ਨੇ ਇੱਕ ਦੋ, ਉਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਹੈ 70,000 ਕਰੋੜ ਦਾ ਬਿਜ਼ਨਸ ਕਰਦੀ ਹੈ ਸਾਲ ਦਾ। ਤੇ ਸਿੱਧੂ ਜਿਸ ਢੰਗ ਨਾਲ ਚੱਲਿਆ ਹੋਇਆ ਸੀ, ਸਿੱਧੂ ਨੇ ਇੱਕ ਆਪਣਾ ਵੱਖਰਾ ਟੇਸਟ, ਆਪਣਾ ਵੱਖਰਾ ਟ੍ਰੈਂਡ ਇੱਕ ਸਥਾਪਿਤ ਕੀਤਾ। ਜਿੱਥੇ ਲੋਕ ਪਹਿਲਾਂ ਰੋਮਾਂਟਿਕ ਗਾਣੇ ਸੁਣਦੇ ਹੁੰਦੇ ਸੀ ਜਾਂ ਕੋਈ ਪਿਆਰ ਸ਼ਿਆਰ ਵਾਲੀਆਂ ਗੱਲਾਂ ਜਿਹੀਆਂ ਕਰਦੇ ਹੁੰਦੇ ਸੀ, ਉਹ ਅਣਖੀ ਗੀਤ ਗਾਉਣ ਲੱਗ ਗਏ। ਕੋਈ ਅੱਜ ਤੱਕ ਨੌਜਵਾਨ ਮੁੰਡਾ ਵੀ ਮੇਰੇ ਖਿਆਲ ਰੋਮਾਂਟਿਕ ਗਾਣਾ ਸੁਣ ਕੇ ਰਾਜੀ ਨਹੀਂ। ਉਹਨੇ ਗੱਲ ਕੀਤੀ ਧੀ ਭੈਣ ਦੀ, ਅਣਖੀਏ ਗੀਤ ਜੱਟ ਦੇ ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ, 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਉਹਨੇ ਹਰ ਇੱਕ ਗਾਣੇ ਦੇ ਵਿੱਚ ਅਣਖ ਨੂੰ, ਅਸੂਲਾਂ ਨੂੰ, ਠੀਕ ਹੈ, ਕਦੇ ਕਦੇ ਉਹਨੇ ਵੈਪਨਾਂ ਦੀ ਗੱਲ ਵੀ ਕਰੀ ਹੈ, ਵੈਪਨਾਂ ਦੀ ਕਰਦਾ ਅਕਸਰ। ਵੈਪਨ ਸਾਡੀ ਕੌਮ ਦਾ ਹਿੱਸਾ ਇੱਕ, ਵੈਪਨ ਤੋਂ ਬਿਨਾਂ ਸਿੱਖ ਕੌਮ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਸਾਡੇ ਗੁਰੂਆਂ ਨੇ ਮੀਰੀ ਪੀਰੀ ਤੋਂ ਲੈ ਕੇ ਅੱਜ ਤੱਕ ਸ਼ਸਤਰਧਾਰੀ ਹੋਣ ਦਾ ਸਾਨੂੰ ਫਰਮਾਨ ਕੀਤਾ ਹੈ। ਇਨਸਾਨੀਅਤ ਦੀ ਬਿਹਤਰੀ ਲਈ ਵੈਪਨ ਵਰਤਿਆ ਤਾਂ ਵੈਪਨ ਕੋਈ ਮਾੜੀ ਚੀਜ਼ ਵੀ ਨਹੀਂ। ਇੰਨਾ ਕੁਝ ਕਰਦਾ ਹੋਇਆ, ਇੰਨੇ ਸਿੱਧੇ ਰਸਤੇ ਤੇ ਚੱਲਦਾ ਹੋਇਆ 155 ਮੁਲਕਾਂ ਦੇ ਵਿੱਚ ਪੰਜਾਬੀ ਜ਼ੁਬਾਨ ਨੂੰ ਲੈ ਕੇ ਚਲਾ ਗਿਆ ਆਪਣੇ ਗੀਤਾਂ ਦੇ ਜ਼ਰੀਏ, ਆਪਣੇ ਮਿਊਜ਼ਿਕ ਦੇ ਜ਼ਰੀਏ। ਆਪਣੀ ਪੱਗ ਨੂੰ ਲੈ ਕੇ ਚਲਾ ਗਿਆ 155 ਮੁਲਕਾਂ ਦੇ ਵਿੱਚ, ਗੋਰੇ ਕਾਲੇ। ਯਕੀਨ ਕਰਿਓ, ਇੱਕ ਕਾਲੇ ਕਲਾਕਾਰ ਨੇ ਪੱਗ ਬੰਨ੍ਹ ਕੇ ਈਸਾ ਜੱਟ ਗਾਣਾ ਗਾਇਆ ਸਟੇਜ ਤੇ, ਜੋ ਸਾਡੇ ਕਲਚਰ ਨਾਲ ਸੰਬੰਧਿਤ ਨਹੀਂ। ਔਰ ਅਸੀਂ ਉਹੋ ਜਿਹੇ ਫਨਕਾਰ ਨੂੰ ਸਾਹ ਲੈਣ ਦੀ ਇਜਾਜ਼ਤ ਨਹੀਂ ਦਿੱਤੀ। ਬੜੇ ਦੁੱਖ ਨਾਲ ਕਹਿਣਾ ਪਈ ਇਹ ਗੱਲ, ਗੈਰ ਪੰਜਾਬੀ ਆ ਕੇ ਸਾਨੂੰ ਘਰ 'ਚ ਮਾਰ ਗਏ। ਸਾਡਾ ਸਿਰ ਸ਼ਰਮ ਨਾਲ ਨੀਵਾਂ ਹੋ ਜਾਣਾ ਚਾਹੀਦਾ ਇਸ ਗੱਲ ਲਈ। ਜਿਹੜੇ ਦਾਅਵੇ ਕਰਦੇ ਆ ਔਰ ਮੁੜ ਕੇ ਰਿਪੋਰਟਾਂ ਦਿੰਦੇ ਨੇ, ਗਿਆਨੀ ਚੜ੍ਹਾਤਾ ਗੱਡੀ। ਯਾਰ ਗਿਆਨੀ ਉਹਨੂੰ ਤਾਂ ਕਹਿੰਦਾ ਸੀ ਉਹਦੇ ਸਿਰ ਤੇ ਪੱਗ ਸੀ। ਗਿਆਨੀ ਹੋਣਾ ਕੋਈ ਬੁਰੀ ਗੱਲ ਹੈ? ਔਰ ਜਦੋਂ ਗੋਲੀਆਂ ਮਾਰੀਆਂ, ਉਹਦਾ ਜੂੜਾ ਖੁੱਲ੍ਹਿਆ, ਸੱਚ ਜਾਣਿਓ ਉਹ ਸੀਨ ਦੇਖ ਕੇ ਮੈਨੂੰ ਉਹਦੀ ਮੌਤ ਤੋਂ ਵੀ ਜ਼ਿਆਦਾ ਦੁੱਖ ਹੁੰਦਾ। ਮਾਲਕ ਨੇ ਬਲ ਬਖਸ਼ਿਆ ਕਦੇ ਤਾਂ ਬਦਲਾ ਲੈਣ ਦੀ ਮੈਨੂੰ ਅਕਾਲ ਪੁਰਖ ਹਿੰਮਤ ਦੇਵੇ। ਜਦ ਤੱਕ ਉਵੇਂ ਜਿਵੇਂ ਜ਼ੁਲਫਾਂ ਗਲ ਦੇ ਵਿੱਚ ਨਹੀਂ ਪਾਉਂਦਾ, ਸ਼ਾਂਤੀ ਨਾਲ ਮਰੂੰਗਾ ਨਹੀਂ ਵੀਰੋ।
ਇਹ ਗੱਲਾਂ ਮੈਂ ਮੌਕੇ ਦੇ ਹਾਕਮਾਂ ਨੂੰ ਵੀ ਕਹਿੰਦਾ, ਤੁਹਾਡੇ ਕੋਲੇ ਸਪਸ਼ਟ ਬਹੁਮਤ ਹੈ, ਤੁਸੀਂ ਸਾਨੂੰ ਆਜ਼ਾਦੀ ਨਾਲ ਜਿਉਣ ਦੀ ਆਗਿਆ ਦੇ ਦਿਓ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ। ਸਿੱਧੂ ਵਰਗੇ ਜਵਾਕ ਸਿੱਧੂ ਨੂੰ ਵੇਖ ਕੇ ਹੋਰ ਕਾਮਯਾਬ ਹੋਣ ਵਰਗੇ ਸਿੱਧੂ ਤੁਹਾਡਾ ਮੁਲਕ ਛੱਡ ਕੇ ਭੱਜਣਗੇ। ਇਹੋ ਜਿਹੇ ਮਾਹੌਲ ਦੇ ਵਿੱਚ ਕੌਣ ਰਹਿਣਾ ਚਾਹੂਗਾ? ਮੇਰਾ ਪੁੱਤ 2 ਕਰੋੜ ਰੁਪਈਆ ਟੈਕਸ ਭਰੇ ਗੌਰਮੈਂਟ ਦਾ, 50 ਪਰਿਵਾਰਾਂ ਨੂੰ ਰੋਟੀ ਦੇਵੇ, ਸਵੇ ਰੁਜ਼ਗਾਰ ਪੈਦਾ ਕਰੇ। 500 ਬੰਦਾ ਜਦੋਂ ਫਿਲਮ ਬਣਾਉਂਦਾ ਸੀ ਨਾਲ ਕੰਮ ਕਰਦਾ ਉਹਦੇ, ਕਿੰਨੇ ਬਾਊਂਸਰ, ਕਿੰਨੇ ਮਜੀਸ਼ੀਅਨ, ਕਿੰਨੇ ਡਰਾਈਵਰ, ਕਿੰਨੀ ਟਰਾਂਸਪੋਰਟ, ਇੱਕ ਤੁਰਿਆ ਫਿਰਦਾ ਰੁਜ਼ਗਾਰ। ਔਰ ਉਹਦੀ ਮੌਤ ਦਾ ਹਸ਼ਰ ਕੀ ਹੋਇਆ? ਉਸ ਤੋਂ ਬਾਅਦ ਮੌਕੇ ਦੀਆਂ ਬਣਨ ਵਾਲੀਆਂ ਵੀਡੀਓ ਨੇ ਵੀਰੋ ਹਿਰਦਾ ਵਲੂੰਧਰ ਕੇ ਰੱਖ ਦਿੱਤਾ। ਨਿੱਕੀਆਂ ਮੋਟੀਆਂ, ਉਹ Sidhu Moosewala ਮਾਰਤਾ ਓਏ। ਜਿਹੜਾ ਸਮਾਂ, ਮੈਂ ਧੰਨਵਾਦ ਕਰਦਾ ਹਸਪਤਾਲ ਦੇ ਡਾਕਟਰਾਂ ਦਾ, ਜਦੋਂ ਪਤਾ ਲੱਗਿਆ ਸਿੱਧੂ ਦੇ ਗੋਲੀਆਂ ਵੱਜ ਗਈਆਂ, ਕਈ ਮੇਰੀਆਂ ਭੈਣਾਂ ਘਰਾਂ ਦੇ ਕੰਮ ਛੱਡ ਕੇ ਕਾਰਾਂ ਲੈ ਕੇ ਪਹੁੰਚੀਆਂ, ਜਿਹਨੇ ਗੋਲੀ ਦੀਆਂ ਮਾਹਰ ਸੀ। ਮੈਨੂੰ ਡਾਕਟਰਾਂ ਨੇ ਦੱਸਿਆ, ਮੈਨੂੰ ਮਾਣ ਹੁੰਦਾ ਇਹੋ ਜਿਹੀਆਂ ਭੈਣਾਂ 'ਤੇ, ਜਿਹਦੀ ਡਿਊਟੀ ਵੀ ਨਹੀਂ ਸੀ, ਪਰ ਉਹਨਾਂ ਨੂੰ ਲੱਗਦਾ ਸੀ ਜੇ ਕਿਤੇ ਹੱਥ ਪਿਆ ਤਾਂ ਪਾ ਲੂੰਗੀ ਮੈਂ। ਹਸਪਤਾਲ ਪਹੁੰਚੀ ਪਹਿਲਾਂ ਬਿਨਾਂ ਡਿਊਟੀ ਤੋਂ। ਵੀਰੋ, ਲੋਕਾਂ 'ਚ ਇਨਸਾਨੀਅਤ ਵੀ ਬਹੁਤ ਹੈ। ਠੀਕ ਹੈ, ਸਮਾਜ ਦੇ ਵਿੱਚ ਮਾੜੇ ਬੰਦੇ ਵੀ ਹੁੰਦੇ ਆ, ਚੰਗੇ ਬੰਦੇ ਵੀ ਹੁੰਦੇ ਆ। ਮੈਂ ਮੇਨ ਜੀ ਕਹਿ ਕੇ ਗੱਲ ਨਿਬੇੜਨ ਲੱਗਿਆ। ਹੁਣ ਆਪਾਂ ਟਿਕ ਕੇ ਬਹਿ ਕੇ ਚੁੱਪ ਕਰਕੇ ਬੈਠਣ ਦਾ ਸਮਾਂ ਆਪਣਾ ਲੰਘ ਚੁੱਕਿਆ। ਆਪਾਂ 90 ਦਿਨ ਦਾ ਟਾਈਮ ਦਿੱਤਾ, ਆਪਾਂ ਸੰਯਮ ਵਰਤਣ ਦੇ ਵਿੱਚ ਭੋਰਾ ਵੀ ਸੰਕੋਚ ਨਹੀਂ ਕੀਤਾ। ਆਪਾਂ ਫੁੱਲ ਪੁਲਿਸ ਪ੍ਰਸ਼ਾਸਨ ਨੂੰ ਸਹਿਯੋਗ ਕੀਤਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀਤਾ, ਪਰ ਗੱਲ ਢਿੱਲੀ ਮੱਸੀ ਚੱਲੀ ਜਾਂਦੀ ਹੈ। ਮੈਂ ਨਹੀਂ ਚਾਹੁੰਦਾ ਵੀ ਜਿਹਨੇ ਮੇਰੀ ਸਿਕਿਉਰਿਟੀ ਵਾਪਸ ਲਈ ਉਹਨੂੰ ਤੁਸੀਂ ਘਰੇ ਤੋਰ ਦਿਓ। ਯਾਰ, ਇਨਸਾਨੀਅਤ ਦੇ ਤੌਰ 'ਤੇ ਐਂ ਤਾਂ ਕਹਿ ਦੇ ਵੀ ਤੇਰੇ ਪੁੱਤ ਦੀ ਸਿਕਿਉਰਿਟੀ ਮੈਂ ਗਲਤੀ ਨਾਲ ਵਾਪਸ ਲੈ ਲਈ, ਯਾਰ ਮੇਥੋਂ ਗਲਤੀ ਹੋ ਗਈ। ਮੈਂ ਕਿਸੇ ਦੀ ਰੁਜ਼ਗਾਰ ਖੋਹ ਕੇ ਕਿਸੇ ਨੂੰ ਘਰੇ ਵਿਹਲਾ ਬਹਾ ਕੇ ਮੇਰਾ ਤਾਂ ਉਜੜਿਆ, ਮੈਂ ਕਿਸੇ ਦਾ ਉਜਾੜਨਾ ਨਹੀਂ ਚਾਹੁੰਦਾ। ਪਰ ਕੁਰਸੀਆਂ 'ਤੇ ਬੈਠੇ ਹਾਕਮੋ, ਇੰਨੀ ਕੁ ਜ਼ਿੰਮੇਵਾਰੀ ਤਾਂ ਲੈ ਲਓ। ਅਸੀਂ ਉਹਦੀ ਸਿਕਿਉਰਿਟੀ ਲੈਪਸ ਨਹੀਂ ਕੀਤੀ, ਅਸੀਂ ਟੀਵੀ 'ਤੇ ਅਨਾਉਂਸ ਵੀ ਕਰਤਾ। ਇਸ ਗੱਲ ਦਾ ਰੰਜ ਮੈਨੂੰ ਮਰਦੇ ਦਮ ਤੱਕ ਰਹੂਗਾ। ਅਸੀਂ ਲੜ ਲੈਂਦੇ, ਆਪਦੀ ਸੁਰੱਖਿਆ ਚੰਗੀ ਕਰਦੇ, ਮਾੜੀ ਕਰਦੇ, ਦੁਸ਼ਮਣਾਂ ਨੂੰ ਇੰਨੀ ਗੱਲ ਤਾਂ ਨਾ ਦੱਸਦੇ ਵੀ ਅੱਜ ਸਿੱਧੂ ਨੇ ਹੱਥਾਂ ਘਰੇ ਵੀ ਵੜ ਜਾਓ। ਜਾਂਚ ਏਜੰਸੀਆਂ ਦੇ ਵਿੱਚ ਸਾਹਮਣੇ ਗੱਲ ਆ ਗਈ ਵੀ ਜੇ ਸਿੱਧੂ ਗੋਲੀਆਂ ਦਾ ਉਦੋਂ ਸ਼ਿਕਾਰ ਨਾ ਹੁੰਦਾ ਤਾਂ ਰਾਤ ਨੂੰ ਗ੍ਰਨੇਡਾਂ ਨਾਲ ਘਰੇ ਵੀ ਹਮਲਾ ਹੋਣਾ ਸੀ, ਘਰ ਦੀ ਰੇਕੀ ਵੀ ਕਰਵਾਈ ਜਾ ਸਕਦੀ ਸੀ। ਜੇ ਵੀਰੋ ਸਾਡੇ ਪੰਜਾਬ ਦੇ ਹਾਲਾਤ ਇਹੋ ਜਿਹੇ ਨੇ, ਵੀ ਜੇ ਅਸੀਂ ਬਾਹਰ ਇਕੱਲੇ ਨਾ ਗਏ ਤਾਂ ਸਾਨੂੰ ਘਰੇ ਬੈਠੇ ਨੂੰ ਬੈੱਡਰੂਮ ਤੋਂ ਵੱਧ ਤਾਂ ਵੀਰੋ ਸੇਫ ਨਹੀਂ ਕਿਤੇ ਹੋ ਸਕਦਾ। ਆਪਣਾ ਇੱਕ ਘਰ ਤੋਂ ਵੱਧ ਸੇਫ ਜਗ੍ਹਾ ਤਾਂ ਸਾਨੂੰ ਕਿਤੇ ਮਿਲ ਹੀ ਨਹੀਂ ਸਕਦੀ। ਜੇ ਅਸੀਂ ਘਰ ਦੇ ਵਿੱਚ ਬੈਠੇ ਹੋਏ ਵੀ ਪਾਪੀ ਸਾਨੂੰ ਸਕੀਮਾਂ ਘਰੇ ਬੈਠੇ ਨੂੰ ਮਾਰਨ ਦੀਆਂ ਬਣਾ ਲੈਂਦੇ ਨੇ, ਤਾਂ ਫਿਰ ਕਿਹਨੂੰ ਦੋਸ਼ੀ ਮੰਨੀਏ? ਕੋਈ ਤਾਂ ਜ਼ਿੰਮੇਵਾਰੀ ਲਊਗਾ ਇਸ ਚੀਜ਼ ਦੀ। ਅਸੀਂ ਕਿਹਦੇ ਸਿਰ ਤੇ ਘਰਾਂ 'ਚ ਬੈਠਾਂਗੇ? 5:30 ਵਜੇ ਫਾਇਰ ਹੋ ਜਾਂਦੇ ਮੇਰੇ ਪੁੱਤ ਤੇ, 7 ਵਜੇ ਤੱਕ ਦੋਸ਼ੀ ਪਿੰਡਾਂ ਦੇ ਵਿੱਚ ਉਲਝੇ ਰਹੇ, ਇੱਧਰ ਉੱਧਰ ਰਹੇ, ਵੀਰੋ ਇੱਕ ਫੜਿਆ ਨਹੀਂ ਜਾ ਸਕਿਆ। ਅਸੀਂ ਬਹੁਤ ਪਛੜਦੇ ਜਾ ਰਹੇ ਹਾਂ। ਘੱਟੋ ਘੱਟ ਕੋਈ ਪਾਲਿਸੀ ਤਾਂ ਇਹੋ ਜਿਹੀ ਬਣਾ ਦਿਓ ਵੀ ਇਹਨਾਂ ਦਾ ਕਲੀਨ ਸਵੀਪ ਹੋ ਜੇ। ਦੋਸ਼ੀ ਫੜ ਲਏ, ਪਰਚੇ ਦੇਤੇ। ਅੰਕਿਤ ਸਿਰਸਾ 18 ਸਾਲਾਂ ਦਾ ਨੌਜਵਾਨ ਹੈ, ਜਿਹਨੇ ਸਿੱਧੂ ਤੇ ਦੋਨੇ ਪਿਸਤੌਲਾਂ ਨਾਲ ਫਾਇਰ ਕੀਤੇ ਔਰ ਉਹਨੂੰ ਕਿਹਾ ਕੀ ਗਿਆ, ਸਿਰਸਾ ਜੀ ਇਹੋ ਜਿਹਾ ਕੰਮ ਕਰਵਾਵਾਂਗੇ ਤੁਹਾਡੇ ਤੋਂ, ਪੂਰਾ ਹਰਿਆਣਾ ਥਰ ਥਰ ਕੰਬੂਗਾ। ਔਰ ਕਾਨੂੰਨ ਆਪਣਾ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅੰਕਿਤ ਸਿਰਸੇ ਨੇ 4 ਸਾਲ ਬਾਅਦ ਬਾ ਇੱਜ਼ਤ ਜ਼ਮਾਨਤ ਲੈ ਕੇ ਬਾਹਰ ਆ ਜਾਣਾ ਆਊਗਾ, ਕਿਉਂਕਿ ਉਮਰ ਕੈਦ ਹੋ ਜੂ ਵੱਧ ਤੋਂ ਵੱਧ, ਚੌਥਾ ਹਿੱਸਾ ਸਜ਼ਾ ਜਿੱਦਾਂ ਹੀ ਕੱਟੀ ਗਈ, ਉਹਨੂੰ ਕੋਈ ਕਾਨੂੰਨ ਜੇਲ੍ਹ ਦੇ ਅੰਦਰ ਡੱਕ ਨਹੀਂ ਸਕਦਾ। ਉਹਨੇ ਆ ਕੇ ਵੀਰੋ MBBS ਨਹੀਂ ਕਰਨ ਲੱਗਦਾ ਉਹ ਆ ਕੇ। ਉਹਨੇ ਸਿੱਧੂ ਮਾਰਿਆ, ਉਹਦੇ ਕੋਲ ਇੱਕ ਸਰਟੀਫਿਕੇਟ ਹੈ ਔਰ ਲਾਰੈਂਸ ਦਾ ਉਹ ਗੁਰਗਾ ਹੈ, ਉਹ ਆ ਕੇ ਬੜੇ ਬੜਿਆਂ ਦੀ ਗਿੱਚੀਆਂ ਦੱਬੂਗਾ। ਆਪਾਂ ਇਸ ਚੀਜ਼ ਨੂੰ ਬੰਦ ਕਰਨਾ ਹੈ। ਜੇਲ੍ਹ ਭੇਜਣਾ ਵੀਰੋ ਹੱਲ ਨਹੀਂ ਕਿਸੇ ਦਾ। ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੋਊ, ਪਿੱਛੇ ਜੇ ਕੰਸਟੇਬਲ ਸਰਬਜੀਤ ਦੀ ਮੌਤ ਹੋਈ, ਉਹਨੂੰ ਕਿਸੇ ਗੋਰੇ ਨੇ ਗੋਲੀ ਮਾਰੀ, ਪਤਾ ਨਹੀਂ ਕੋਈ ਉੱਥੋਂ ਦੀ ਨਸਲੀ ਕੇਸ ਸੀਗਾ ਇਹ। ਅਗਲਿਆਂ ਨੇ ਭੋਗ ਤੋਂ ਪਹਿਲਾਂ ਫਾਂਸੀ ਦੇਤਾ। ਇਹਨੂੰ ਕਹਿੰਦੇ ਜਸਟਿਸ। ਇਹ ਤਾਂ ਹਾਲੇ ਸਾਥੋਂ ਪ੍ਰੂਫ ਹੀ ਮੰਗੀ ਜਾਂਦੇ ਆ। ਕਾਹਦੀ ਕਾਹਦੀ ਪ੍ਰੂਫ ਦਈਏ? ਕੋਈ ਬੰਦਾ ਘਰੇ ਬੈਠਾ ਮੈਨੂੰ ਮਰਵਾਉਣ ਦੀਆਂ ਤਿਆਰੀਆਂ ਕਰੀ ਜਾਂਦਾ, ਮੈਂ ਉਹਦਾ ਪ੍ਰੂਫ ਕਿਵੇਂ ਦੇ ਦੂੰ? ਮੈਨੂੰ ਕੀ ਪਤਾ ਤੁਹਾਡੇ 'ਚ ਕਿੰਨੇ ਬੰਦੇ ਮੇਰੇ ਹੱਕ 'ਚ ਸੋਚੀ ਜਾਂਦੇ ਜਾਂ ਕਿੰਨੇ ਕੁ ਮੇਰਾ ਮਜ਼ਾਕ ਉਡਾਉਣ ਵੀ ਆਏ। ਮੈਂ ਫੈਸਲਾ ਕਰ ਸਕਦਾ ਕੋਈ? ਮੈਂ ਜੋਤਸ਼ੀ ਤਾਂ ਹੈ ਨਹੀਂ ਕਿਸੇ ਨੂੰ ਮੱਥੇ ਤੋਂ ਵੇਖ ਕੇ ਦੇਖ ਲੂੰਗਾ। ਕਾਹਦੇ ਪ੍ਰੂਫ ਦਈਏ? ਗੋਲੀ ਦਾ ਹੱਲ ਗੋਲੀ ਹੈ। ਜੇ ਕਿਸੇ ਦਾ ਮਰਦਾ ਹੈ ਤਾਂ ਉਹਨੂੰ ਪਾਵਰ ਹੋਣੀ ਚਾਹੀਦੀ ਹੈ ਮਾਰਨ ਦੀ ਵੀ। ਗੱਲ ਮੁੱਕਦੀ ਹੈ। ਸਾਡਾ 8 ਦਰਿੰਦਿਆਂ ਨੇ ਘੇਰ ਲਿਆ ਔਰ ਲਾਰੈਂਸ ਪੇਸ਼ੀ ਤੇ ਆਉਂਦਾ 200 ਬੰਦਾ ਲੈ ਕੇ, ਬੁਲਟ ਪ੍ਰੂਫ ਗੱਡੀ ਲੈ ਕੇ। ਸਾਡੀ ਸਟੇਟ ਦਾ AG ਸਾਹਿਬ ਐਫੀਡੇਵਿਟ ਦਿੰਦੇ ਆ ਦਿੱਲੀ ਗੌਰਮੈਂਟ ਨੂੰ ਜਾ ਕੇ ਵੀ ਜਿਹੜੇ ਮਹਿਮਾਨ ਲੈ ਕੇ ਚੱਲੇ ਆ ਪੂਰਾ ਸਾਂਭ ਕੇ ਰੱਖਾਂਗੇ, ਪੂਰੀ ਸੇਵਾ ਪਾਣੀ ਕਰਾਂਗੇ, ਇਹਨਾਂ ਨੂੰ ਫੁੱਲ ਦੀ ਨਹੀਂ ਆਉਂਦੀ, ਕੋਈ ਮੈਡੀਕਲ ਦਿੱਕਤ ਨਹੀਂ ਆਉਣ ਦਿੰਦੇ, ਸਾਂਭ ਕੇ ਪੂਰੇ ਤੁਹਾਡੇ ਕੋਲ ਦੁਬਾਰੇ ਜਮ੍ਹਾਂ ਕਰਾ ਕੇ ਜਾਵਾਂਗੇ। ਤਾਂ ਵੀਰਾ ਫਿਰ ਸਾਡੇ ਨਾਲੋਂ ਤਾਂ ਗੈਂਗਸਟਰ ਚੰਗੇ ਨੇ, ਉਹ ਕਾਨੂੰਨ ਦੀਆਂ ਕਮਜ਼ੋਰੀਆਂ ਦਾ ਕਿੰਨਾ ਫਾਇਦਾ ਉਠਾਉਂਦੇ ਨੇ।
ਇਹਨਾਂ ਚੀਜ਼ਾਂ ਨੂੰ ਦੂਰ ਕਿਹਨੇ ਕਰਨਾ ਹੈ? ਸਾਡੇ ਹੁਕਮਰਾਨਾਂ ਨੇ ਕਰਨਾ ਹੈ, ਜਿਨ੍ਹਾਂ ਨੂੰ ਆਪਾਂ ਜਿਤਾ ਕੇ ਭੇਜਿਆ। ਕੀ ਕੋਈ ਇੱਕ ਵੀ ਲੀਡਰ ਮੈਨੂੰ ਭਰੋਸਾ ਦਿੰਦਾ ਵੀ ਆਰਾਮ ਨਾਲ ਬਹਿ ਜਾ, ਤੇਰਾ ਕਰਦੇ ਆ ਮਸਲਾ ਹੱਲ ਹੋ ਜੂਗਾ ਇਸ ਤਰ੍ਹਾਂ? ਇੱਕ ਨਹੀਂ ਬਿਆਨ ਆਇਆ। ਤੇ ਜੇ ਸਿੱਧੂ ਨੇ ਗਾਣਾ ਗਾਤਾ, ਹੁਣ ਮੈਨੂੰ ਦੱਸੋ ਇਹ ਗਦਾਰ ਲੋਕੋ ਕੌਣ ਜਿੱਤ ਗਿਆ, ਕੌਣ ਦੱਸੋ ਹਾਰ ਗਿਆ ਕੌਣ? 92 ਦੇ 92 ਨੇ ਚੀਕਾਂ ਮਾਰੀਆਂ ਸੀ, ਪਰਚਾ ਦੇ ਦਿਓ, ਮਗਰਲੀ ਇਨਕੁਆਰੀ ਖੋਲ੍ਹ ਦਿਓ। ਜੇ SYL ਗਾਣਾ ਸਿੱਧੂ ਦਾ ਜਿਉਂਦੇ ਦਾ ਆ ਜਾਂਦਾ, ਕਾਸ਼ ਮੈਂ ਨਾ ਰੋਕਦਾ ਮੇਰੇ ਪੁੱਤ ਨੂੰ ਗਾਣਾ ਰਿਲੀਜ਼ ਕਰਨ ਤੋਂ, ਉਹ 'ਤੇ ਪਰਚਾ ਹੋ ਜਾਂਦਾ, ਉਹ ਜੇਲ੍ਹ 'ਚ ਹੁੰਦਾ, ਅੱਜ ਜਿੰਦਾ ਹੁੰਦਾ ਮੇਰੇ ਕੋਲ। ਮੈਂ ਕਿਹਾ ਪੁੱਤ ਤੇਰੇ ਤੇ ਪਰਚਾ ਦੇ ਦੇਣਗੇ, ਤੂੰ ਇਹ ਗਾਣਾ ਰਿਲੀਜ਼ ਨਾ ਕਰ, ਹਾਲੇ ਤੇਰਾ ਵਿਆਹ ਕਰ ਲੈਣ ਦੇ, ਮੈਂ ਉਹ ਤੋਂ ਬਾਅਦ ਕਰਦੀ, ਜੇ 4 ਮਹੀਨੇ ਲਾ ਵੀ ਆਵੇਂਗਾ ਤਾਂ ਵੀ ਡੰਗ ਲਾ ਲੂੰਗਾ। ਮੈਨੂੰ ਕੀ ਪਤਾ ਸੀ ਮੇਰਾ ਫੈਸਲਾ ਹੀ ਮੇਰੇ ਖਿਲਾਫ ਬਣ ਜੂਗਾ। ਵੀਰੋ, ਮੈਂ ਭਰੋਸੇਯੋਗਤਾ ਮੰਗਦਾ ਸਰਕਾਰ ਤੋਂ। ਜੇ ਕੋਈ ਮੇਰੀ ਨਹੀਂ ਸੁਣੂਗਾ ਤਾਂ ਮੇਰੇ ਕੋਲ ਇੱਕੋ ਗੱਲ ਹੈ, ਮੈਂ ਤੁਹਾਡੇ ਪੈਰੀਂ ਹੱਥ ਲਾਉਂਗਾ ਆ ਕੇ ਵੀ ਤੁਸੀਂ ਤਾਂ ਮੇਰੀ ਸੁਣੋ ਯਾਰ। ਮੈਂ ਸਿਰ ਤੋਂ ਪੱਗ ਲਾਹ ਕੇ ਤੁਹਾਡੇ ਤੋਂ ਇੱਕੋ ਹੀ ਬੇਨਤੀ ਮੰਗੀ ਸੀ ਵੀ ਮੈਨੂੰ ਤੁਸੀਂ ਮੇਰਾ 28 ਸਾਲਾਂ ਦਾ ਪਾਲਿਆ ਹੋਇਆ ਦੁੱਧ ਮੱਖਣਾ ਨਾ ਢੇਰੀ ਕਰਤਾ। ਮੇਰਾ ਲੋਕੋ ਕਸੂਰ ਦੱਸ ਦਿਓ ਕੀ ਹੈ। ਮੈਂ ਤੁਹਾਡੇ ਤੋਂ ਪੱਗ ਲਾਹ ਕੇ ਕਸੂਰ ਪੁੱਛਿਆ ਸੀ ਆਪਦਾ। ਮੇਰੇ ਨੇ ਭਾਸ਼ਾ ਦੀ ਸੇਵਾ ਕੀਤੀ, ਮੇਰੇ ਨੇ ਪੱਗ ਨੂੰ ਪ੍ਰਮੋਟ ਕੀਤਾ, ਮੇਰੇ ਨੇ ਕੌਮ ਨੂੰ ਪ੍ਰਮੋਟ ਕੀਤਾ, ਮੇਰੇ ਨੇ ਸਿੱਖੀ ਕਿਸਾਨੀ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ। ਸਾਡੀ ਆਹੀ ਗਲਤੀ ਸੀ ਕਿ ਕੱਲ੍ਹ ਨੂੰ ਕੋਈ ਜਵਾਨ ਕੌਮ ਬਾਰੇ ਘਰ ਤੋਂ ਹਟ ਕੇ ਕੁਝ ਸਮਾਜ ਬਾਰੇ ਸੋਚਣ ਦੀ ਜੁਰਤ ਕਰੂਗਾ? ਜੇ ਅਸੀਂ ਐਵੇਂ ਜਿਵੇਂ ਪਿਛਲੇ 6 ਮਹੀਨਿਆਂ ਦੇ ਵਿੱਚ ਵੀਰੋ 3 ਹੀਰੇ ਗਵਾ ਚੁੱਕੇ ਹਾਂ ਅਸੀਂ, ਦੀਪ ਸਿੱਧੂ ਤੋਂ ਸਿਲਸਿਲਾ ਚੱਲਿਆ, ਨੰਗਲ ਅੰਬੀਆਂ, ਇਹੋ ਜਿਹਾ ਚੋਟੀ ਦਾ ਖਿਡਾਰੀ ਪੈਦਾ ਕਰ ਲਓਗੇ ਯਾਰ, ਮਾੜਾ ਹੋਊਗਾ। ਮੈਂ ਕਹਿੰਦਾ ਸੰਦੀਪ ਦੇ ਵਿੱਚ 100 ਕਮੀ ਹੋ ਸਕਦੀ ਹੈ ਬਾਈ ਜੀ, ਉਹਨੂੰ ਸਮਝਾਇਆ ਵੀ ਜਾ ਸਕਦਾ ਯਾਰ। ਉਹਨੂੰ ਮਾਰ ਦੇਣਾ ਹੀ ਕੋਈ ਹੱਲ ਥੋੜ੍ਹੀ ਹੈ ਕਿਸੇ ਗੱਲ ਦਾ। ਤੁਸੀਂ ਉਹਦੀ ਲੱਤ ਬਾਂਹ ਵੱਢ ਦਿੰਦੇ ਯਾਰ ਉਹਨੂੰ, ਉਹ ਆਪਦੇ ਬੱਚਿਆਂ 'ਚ ਬੈਠਾ ਤਾਂ ਰਹਿੰਦਾ ਯਾਰ, ਉਹਦੀ ਖੇਡ ਬੰਦ ਹੋਣੀ, ਉਹਦਾ ਕੈਰੀਅਰ ਬਰਬਾਦ ਹੋ ਜਾਂਦਾ। ਉਹ ਜਿਹੜੀ ਮੇਰੀ ਭੈਣ ਵਿਚਾਰੀ ਵਿਲਕਦੀ ਫਿਰਦੀ ਹੈ, ਉਹ ਤਾਂ ਵਿਚਾਰੀ ਆਪਦੇ ਘਰੇ ਬਹਿ ਜਾਂਦੀ ਹੈ। ਤੁਸੀਂ ਮਾਰਨ ਤੋਂ ਪਹਿਲਾਂ ਇਹ ਤਾਂ ਵੇਖ ਲਓ, ਜਾਂ ਤੁਹਾਡੇ ਕੋਲ 2 ਗੋਲੀਆਂ ਹੋਰ ਹੈ ਨਹੀਂ, ਤੁਸੀਂ 2 ਮਾਂ ਪਿਓ ਦੇ ਵੀ ਮਾਰ ਦਿਆ ਕਰੋ ਨਾਲ ਯਾਰ, ਤੁਹਾਨੂੰ ਕੀ ਫਰਕ ਪੈਂਦਾ? ਤੁਹਾਡੇ ਤਾਂ 2 ਕਤਲ ਹੀ ਵਧਣਗੇ, ਤੁਹਾਡਾ ਤਾਂ ਇੰਕਰੀਮੈਂਟ ਲੱਗਦਾ ਜਦੋਂ ਇੱਕ ਬੰਦਾ ਮਾਰਦੇ ਹੋ। ਕੋਈ ਪਾਲਿਸੀ ਦਾ ਬਣ ਜੇ, ਘੱਟੋ ਘੱਟ ਜਿਹਦਾ ਪੁੱਤ ਮਾਰੋ ਉਹਦਾ ਮਾਂ ਪਿਓ ਨਾਲ ਮਾਰ ਦਿਆ ਕਰੋ। ਮੈਂ ਤਾਂ ਇੰਨੀ ਗੱਲ, ਜਿੱਥੋਂ ਤੋਂ ਹੋਰ ਕੁਝ, ਜਿੱਥੋਂ ਤੋਂ ਮਾਰਨਾ ਰੋਕਿਆ ਨਹੀਂ ਜਾ ਸਕਦਾ, ਘੱਟੋ ਘੱਟ ਵਧਾ ਦਿਓ ਫਿਰ ਇੱਕ ਅੱਧਾ ਸਾਨੂੰ ਵੀ ਨਾਲ ਤੋਰ ਦਿਆ ਕਰੋ। 2 ਗੋਲੀਆਂ ਹੀ ਨੇ ਯਾਰ, ਅਸੀਂ ਐਡੇ ਵੱਡੇ ਮਹਿਲ ਦੇ ਵਿੱਚ ਕਿਵੇਂ ਰਹੀਏ ਦੱਸੋ? ਕਿਹੜੀ ਆਸ ਦੇ ਸਿਰ ਤੇ ਅੰਦਰ ਵੜਨ ਨੂੰ ਜੀ ਨਹੀਂ ਕਰਦਾ।
ਤੇ ਲੋਕ ਹਾਲੇ ਸਵਾਦ ਲੈ ਰਹੇ ਨੇ ਇਸ ਗੱਲ ਦਾ। ਸੱਤਾਧਾਰੀ ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਨਾਲ ਇਹ ਬਿਆਨ ਨਹੀਂ ਲਈ ਵੀ ਸਾਡੇ ਤੋਂ ਗਲਤੀ ਹੋਈ, ਸਾਡੇ ਆਹ ਫਲਾਨੇ ਅਫਸਰ ਦੀ ਗਲਤੀ ਸੀ, ਇਹਨੇ ਅਨਾਉਂਸ ਕਰਤੀ, ਕਿਹਨੇ ਦੇਤੀ ਟੀਵੀ ਚੈਨਲ ਨੂੰ ਖਬਰ। ਅਸੀਂ ਕਾਹਦੀ ਸਹੁੰ ਚੱਕਦੇ ਹਾਂ ਜਦੋਂ ਸੰਵਿਧਾਨ ਦੇ ਅਹੁਦੇ ਗੁਪਤ ਰੱਖਣ ਦੀ ਕਸਮ ਖਾ ਕੇ ਕਸਮ ਚੱਕਦੇ ਹਾਂ ਮੰਤਰੀ ਪਦ ਦੀ? ਅਸੀਂ ਕਹਿੰਦੇ ਹਾਂ ਮੈਂ ਆਪਣੇ ਅਹੁਦੇ ਦੀ ਮਰਿਆਦਾ ਨੂੰ ਬਰਕਰਾਰ ਰੱਖੂੰਗਾ। ਕਿੱਥੇ ਰਹੀ ਮਰਿਆਦਾ ਬਰਕਰਾਰ? ਸੋ ਵੀਰੋ, ਮੈਂ ਇੱਕ ਭੋਗ ਤੇ ਜਾਣਾ। ਇੰਨਾ ਕੁ ਕਹਿੰਦਾ ਹੋਇਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ ਵੀ ਆਪਣਾ ਸੰਘਰਸ਼ ਚੱਲ ਪਿਆ, ਹੁਣ ਤੁਸੀਂ ਕੈਂਡਲ ਮਾਰਚ ਕੱਢਣੇ ਜਿੱਥੇ ਵੀ ਤੁਹਾਡੇ ਨਗਰ ਖੇੜੇ 'ਚ, ਜਿੱਥੇ ਤੁਸੀਂ ਸ਼ਹਿਰ 'ਚ ਬੈਠੇ ਹੋ, ਪਿੰਡ 'ਚ ਬੈਠੇ ਹੋ, ਜਸਟਿਸ ਲਈ ਇਹਨਾਂ ਨੂੰ ਪਤਾ ਲੱਗ ਜੇ ਵੀ ਇੰਨੀ ਜਨਤਾ ਸਿੱਧੂ ਦੇ ਪਿੱਛੇ ਆ। ਵੀਰੋ, ਸੋਥੋਂ ਡਰਦੇ ਨੇ, ਹੋਰ ਕੋਈ ਹੱਲ ਨਹੀਂ। ਜਦੋਂ ਆਪਾਂ ਇਹਨਾਂ ਦੀ ਸਿਕਿਉਰਿਟੀ ਵਾਪਸ ਕਰਨ ਬਾਰੇ ਮਨ ਬਣਾ ਲਿਆ ਨਾ ਆਪਦਾ, ਸਾਰੇ ਮਸਲੇ ਹੱਲ ਹੋ ਜਾਣਗੇ ਫਿਰ। ਬਸ ਇੱਕ ਵੋਟ ਤੋਂ ਡਰਦੇ ਆ ਵੀਰਾ, ਹੋਰ ਕਿਸੇ ਗੱਲ ਤੋਂ ਨਹੀਂ ਡਰਦੇ। ਇਹ ਹੁਣ ਤੁਸੀਂ ਦੇਖਣਾ ਵੀਰੋ, ਸਾਡਾ ਤਾਂ ਉੱਜੜ ਗਿਆ, ਅਸੀਂ ਤਾਂ ਹੋਰ 6 ਮਹੀਨੇ ਰੋ ਕੇ ਬਹਿ ਜਾਂਗੇ। ਸਾਡੇ ਕੋਲ ਤਾਂ ਹੁਣ ਸਭ ਪੈਦਾ ਕੀਤੇ। ਮੇਰੇ ਦੋਸ਼ੀ ਗੋਲੀ ਕਰ ਮਾਰਨ ਵਾਲੇ ਨਹੀਂ ਹੈਗੇ, ਉਹ ਤਾਂ ਇੱਕ ਜਰੀਆ ਬਣੇ, ਚਾਹੇ ਉਹਨਾਂ ਨੇ ਫਿਰੌਤੀ ਲੈ ਲਈ ਜਾਂ ਉਹਨਾਂ ਨੂੰ ਉਹਨਾਂ ਨਾਲ ਜਿਹੜੇ ਐਸੋਸੀਏਟ ਬੰਦੇ ਸੀਗੇ, ਮੈਂ ਜਿਨ੍ਹਾਂ ਦਾ ਪਹਿਲਾਂ ਜ਼ਿਕਰ ਵੀ ਕੀਤਾ।